ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਰਾਮ ਨਾਮ ਕਦੇ ਬੰਦੇ ਦਿਲੋਂ ਨਾ ਭੁਲਾ ਜੀ, ਨਾਮ ਜਪ ਸਵਾਸ ਸਵਾਸ ਲੇਖੇ ਵਿੱਚ ਲਾ ਜੀ। ਨਾਮ ਜਿਨਾ ਜਪਿਆ ਨਾ ਕੁਝ ਵੀ ਨਾ ਜਾਣਿਆ, ਕਾਲ ਦੇ ਖਿਡੌਣੇ ਦੇਖ ਫੁੱਲਾਂ ਵਾਂਗ ਨਿਆਣਿਆ। ਕੀਮਤੀ ਜਨਮ ਨਾ ਤੂੰ ਮਿੱਟੀ 'ਚ ਮਿਲਾ ਜੀ, ਨਾਮ ਜਪ ਸਵਾਸ ਸਵਾਸ ਲੇਖੇ ਵਿੱਚ ਲਾ ਜੀ। ਨਾਮ ਇੱਕ ਐਸਾ ਸਾਰੇ ਸੁੱਖਾਂ ਦਾ ਖਜ਼ਾਨਾ ਹੈ, ਨਾਮ ਤੋਂ ਬਗੈਰ ਸਾਰੇ ਦੁੱਖਾਂ ਦਾ ਸਮਾਨਾ ਹੈ। ਜਪ ਕੇ ਤੂੰ ਨਾਮ ਕਾਲ ਕੋਲੋਂ ਬਚ ਜਾ ਜੀ, ਨਾਮ ਜਪ ਨਾਮ ਜਪ ਸਵਾਸ ਲੇਖੇ ਵਿੱਚ ਲਾ ਜੀ। ਸਾਰਿਆਂ ਰੋਗਾਂ ਦੀ ਇੱਕੋ ਨਾਮ ਹੀ ਦਵਾਈ ਹੈ, ਫਾਇਦਾ ਉਹ ਉਠਾਣ ਜਿੰਨਾ ਪਰਹੇਜ਼ ਨਾਲ ਖਾਈ ਹੈ। ਹੋਣਾ ਜੇ ਅਰੋਗ ਦਾਰੂ ਨਾਮ ਵਾਲਾ ਖਾ ਜੀ, ਨਾਮ ਜਪ ਸਵਾਸ ਸਵਾਸ ਲੇਖੇ ਵਿੱਚ ਲਾ ਜੀ। ਕੀਮਤੀ ਹੈ ਪੂੰਜੀ ਕੰਮਾਂ ਭੈੜਿਆਂ 'ਚ ਹਾਰੇ ਜੀ, ਪਤਾ ਲੱਗੇ ਜਦੋਂ ਰੋਏ ਨਾਲ ਢਾਈ ਮਾਰੇ ਜੀ। ਗਿਣ ਗਿਣ ਪੂੰਜੀ ਸ਼ਾਹੂਕਾਰ ਪੱਲੇ ਪਾ ਜੀ, ਨਾਮ ਜਪ ਸਵਾਸ ਸਵਾਸ ਲੇਖੇ ਵਿੱਚ ਲਾ ਜੀ। ਜਨਮ ਦੁਰਲੱਭ ਫੇਰ ਮਿਲਣਾ ਨੀ ਪਿਆਰਿਆ, ਵਿਸ਼ੇ ਰੂਪੀ ਜੂਏ ਵਿੱਚ ਜਾਂਦਾ ਐਵੇਂ ਹਾਰਿਆ। ਲੱਗ ਮਨ ਪਿੱਛੇ ਕਦੇ ਦੇਈ ਨਾ ਗਵਾ ਜੀ, ਨਾਮ ਜਪ ਸਵਾਸ ਸਵਾਸ ਲੇਖੇ ਵਿੱਚ ਲਾ ਜੀ। ਕੂੜ ਦਾ ਜਹਾਨ ਤੇ ਸਮਾਜ ਦੇਖ ਕੂੜ ਦਾ, ਰੱਬ ਕਿਉਂ ਭੁਲਾਵੇਂ ਇਹ ਸੌਦਾ ਦੇਖ ਧੂੜ ਦਾ। ਧੂੜ ਦਾ ਵਣਜ ਛੱਡ ਸੱਚ ਲੈ ਕਮਾ ਜੀ, ਨਾਮ ਜਪ ਸਵਾਸ ਸਵਾਸ ਲੇਖੇ ਵਿੱਚ ਲਾ ਜੀ। ਰਾਜਾ ਨਾ ਰਾਣੀ ਤੇ ਅਮੀਰ ਕੋਈ ਰਹਿਣ ਜੀ, ਹਰ ਵੇਲੇ ਸ਼ਸਤ ਨਾਮ ਜੀ ਕਹਿਣ ਜੀ। ਅੰਤ ਵੇਲੇ ਹੋਣਾ ਸਭ ਨੇ ਫਨਾ ਜੀ, ਨਾਮ ਜਪ ਨਾਮ ਜਪ ਸੇ ਸਵਾਸ ਲੇਖੇ ਵਿੱਚ ਲਾ ਜੀ। ਰਾਮ ਨਾਮ ਕਦੇ ਬੰਦੇ ਦਿਲੋਂ ਨਾ ਭੁਲਾ ਜੀ, ਨਾਮ ਜਪ ਸਵਾਸ ਸਵਾਸ ਲੇਖੇ ਵਿੱਚ ਲਾ ਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।